ਲੈ ਵੀ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਜੀ। ਇਹ ਮੰਡੀ ਆਏ ਬੁੱਧਵਾਰ ਤੇ ਲੱਗਦੀ ਕਰਾਂ ਮਰਾ ਦੇ ਬਾਈ ਝਾਤ, ਟਰੈਕਟਰ ਆਏ ਹੋਏ ਆ ਫੁੱਲ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਸਿਰਾ ਸਿਰਾ ਟਰੈਕਟਰ। ਤੇ ਜਿਹੜਾ ਟਰੈਕਟਰ ਪਸੰਦ ਆਉਂਦਾ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਸੰਪਰਕ। ਤੇ ਡਿਸਕਾਊਂਟ ਹੋ ਜਾਂਦਾ ਹੁੰਦਾ ਜੀ ਟਰੈਕਟਰ ਤੇ। ਆਪਣੇ ਚੈਨਲ ਦਾ ਬਾਕੀ ਨਾਮ ਲੈ ਦਿਓ ਵੀ ਆਪਾਂ ਵੀਡੀਓ ਦੇਖ ਕੇ ਆਏ ਆ ਬਾਈ, ਵੱਧ ਤੋਂ ਵੱਧ ਡਿਸਕਾਊਂਟ ਕਰਨਗੇ। ਤੇ ਆਜੋ ਅੱਗੇ ਚੱਲਦੇ, ਆਪਾਂ ਤੁਹਾਨੂੰ ਦਿਖਾਉਣੇ ਆ ਟਰੈਕਟਰ। ਲਓ ਜੀ, ਤਰਵੰਜਾ ਦਸ ਤੋਂ ਕਰਦੇ ਆ ਜੀ। ਦੇਖੋ, ਚੈੱਕ ਕਰ ਲਓ ਟਰੈਕਟਰ, ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਛਤਰੀ ਛਤਰੀ ਤੇ ਕੱਪੜਾ ਪੂਰਾ ਵਧੀਆ ਲੱਗਿਆ। ਦੋ ਹਜ਼ਾਰ ਅੱਠ ਮਾਡਲ ਆ ਜੀ ਟਰੈਕਟਰ। ਕੰਡੀਸ਼ਨ ਕਰ ਲਓ ਟਰੈਕਟਰ ਦੀ ਚੈੱਕ, ਜਮਾ ਨਵਿਆਂ ਵਰਗਾ, ਕਾਲੇ ਢਿੱਡ ਵਾਲਾ ਜੌਂਡੀਅਰ, ਪੂਰਾ ਡਿਮਾਂਡ 'ਚ ਟਰੈਕਟਰ ਆ ਜੀ ਇਹ। ਕੰਡੀਸ਼ਨ ਕਰ ਲਓ ਜੀ ਚੈੱਕ ਟਰੈਕਟਰ ਦੀ, ਜਮਾ ਸਾਰਾ ਸੀਲਡ ਆ ਜੀ ਟਰੈਕਟਰ, ਕਿਤੋਂ ਲੀਕ ਸੀ ਨਹੀਂ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਆ। ਮਗਰਲੇ ਟਾਇਰ ਹੈਗੇ ਜੀ ਸੋਲਾਂ ਵਾਲੇ। ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਚਾਰ ਲੱਖ ਵੀਹ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ ਇਹਦੀ। ਕੰਡੀਸ਼ਨ ਜਮਾ ਨਵਿਆਂ ਵਰਗੀ ਹੈ ਟਰੈਕਟਰ, ਰੰਗ ਪੇਂਟ ਪੂਰਾ ਵਧੀਆ ਪਿਆ ਜੀ ਟਰੈਕਟਰ ਦਾ, ਬਾਕੀ ਤੁਹਾਡੇ ਸਾਹਮਣੇ ਆ। ਅੱਗੇ ਆ ਗਈ ਸੋਨਾਲੀਕਾ ਡੀ I ਸੱਠ, ਜਮਾ ਨਵਾਂ ਕਨੀ ਟਰੈਕਟਰ ਹੈ ਜੀ, ਪੂਰਾ ਹੀ ਸ਼ੋਰੂਮ ਕੰਡੀਸ਼ਨ ਦਾ। ਮਾਡਲ ਹੈਗਾ ਦੋ ਹਜ਼ਾਰ ਵੀਹ। ਟਾਇਰ ਜਮਾ ਚਾਰੇ ਨਵਿਆਂ ਵਾਂਗੂ ਹੈ, ਮਗਰਲੇ ਦਾ ਜਮਾ ਨਵੇਂ ਹੀ ਹੈ। ਕੰਡੀਸ਼ਨ ਜਮਾ ਟਰੈਕਟਰ ਦੀ ਨਵਿਆਂ ਵਰਗੀ ਹੈ। ਡੀ I ਸੱਠ ਆਰ ਐਕਸ, ਮਾਡਲ ਹੈਗਾ ਦੋ ਹਜ਼ਾਰ ਵੀਹ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਇੰਜਨ ਉਂਜਨ ਦਾ ਬਸ ਚੱਲੇ ਹੀ ਸਾਰਾ ਟਰੈਕਟਰ, ਤਿੰਨ ਸਾਲ ਹੈ, ਜਮਾ ਸਾਰਾ ਸੀਲਡ ਆ ਟਰੈਕਟਰ ਜੀ। ਕੰਡੀਸ਼ਨ ਕਰ ਲਓ ਚੈੱਕ, ਰੰਗ ਪੇਂਟ ਜਮਾ ਪੂਰਾ ਵਧੀਆ ਪਿਆ ਟਰੈਕਟਰ ਦਾ। ਅੱਗੇ ਆਪਾਂ ਦਿਖਾਉਣੇ ਜੀ ਛੱਤੀ ਤੀਹ ਨਿਊ ਹਾਲੈਂਡ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਪਲੱਸ ਵਾਲਾ ਜੀ ਇਹ। ਟਾਇਰਾਂ ਮਗਰਲੇ ਟਾਇਰ ਸੋਲਾਂ ਵਾਲੇ, ਜਮਾ ਚਾਰੇ ਟਾਇਰ ਚੌਂਕੜਾ ਨਵਾਂ ਹੀ ਹੈ ਟਰੈਕਟਰ ਦਾ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਟੌਪ ਮਾਡਲ। ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਜਮਾ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ ਜੀ। ਕੰਡੀਸ਼ਨ ਕਰ ਲਓ ਚੈੱਕ, ਫੁੱਲ ਓਕੇ ਜਮਾ, ਮਗਰਾਟ ਮਗਰੂਟ ਜਮਾ ਨਵੇਂ ਪਏ ਆ ਟਰੈਕਟਰ ਦੇ। ਤੇ ਰੰਗ ਪੇਂਟ ਦੀ ਕੰਡੀਸ਼ਨ ਕਰ ਲਓ ਚੈੱਕ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਜੀ। ਅੱਗੇ ਆ ਗਿਆ ਜੀ ਫੇਰ ਨਿਊ ਹੋਲੈਂਡ ਛੱਤੀ ਤੀਹ, ਇਹ ਸਪੈਸ਼ਲ ਐਡੀਸ਼ਨ ਹੈ ਜੀ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਹੁੱਡ ਵਾਲੀ ਛਤਰੀ ਲੱਗੀ ਹੈ, ਡੈਕ ਡੁੱਕ ਲੱਗਿਆ ਹੋਇਆ ਪੂਰਾ ਵਧੀਆ। ਮਗਰਾਟ ਮਗਰੂਟ ਜਮਾ ਨਵੇਂ ਆ, ਲੈਮੀ ਲੂਮੀਲੇਸ਼ਨ ਹੋਇਆ ਹੋਇਆ ਮਗਰਾਟ ਤੇ, ਤੇ ਸੀਟ ਬਾਈਆਂ ਨੇ ਦੂਜੀ ਲਾ ਰੱਖੀ ਹੈ। ਜਮਾ ਫੁੱਲ ਓਕੇ ਹੈ ਜੀ ਟਰੈਕਟਰ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ, ਪੰਜ ਲੱਖ ਤੇ ਨੜਿਨਵੇਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਪੂਰਾ ਛੇ ਲੱਖ ਇੱਕ ਹਜ਼ਾਰ ਘੱਟ। ਮਗਰਲੇ ਟਾਇਰ ਟਰੈਕਟਰ ਦੇ ਸੋਲਾਂ ਵਾਲੇ ਆ, ਕੰਡੀਸ਼ਨ ਬਹੁਤ ਵਧੀਆ ਪਈ ਹੈ ਟਾਇਰਾਂ ਦੀ, ਕੰਪਨੀ ਦੇ ਟਾਇਰ ਆ ਜੀ। ਇੰਜਨ ਉਂਜਨ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਹੈ ਟਰੈਕਟਰ ਦੀ। ਲਓ ਜੀ, ਪਾਵਰ ਸਟੀਅਰਿੰਗ ਹੈ ਜੀ, ਚਾਰ ਸਪੇਰੋਂ ਕਰਾ ਝਾਤ ਮਾਰ ਲਓ। ਹੁੱਡ ਵਾਲੀ ਛਤਰੀ ਹੈ, ਓਕੇ ਹੋਇਆ ਜਮਾ ਟਰੈਕਟਰ, ਪੂਰਾ ਸ਼ੌਂਕ ਦਾ ਰੱਖਿਆ ਹੋਇਆ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ। ਕੰਡੀਸ਼ਨ ਕਰ ਲਓ ਜੀ ਟਾਇਰਾਂ ਦੀ ਚੈੱਕ, ਛਤਰੀ ਛੁਤਰੀ ਜਮਾ ਨਵੀਂ ਲੱਗੀ ਹੈ ਟਰੈਕਟਰ ਤੇ। ਰੰਗ ਪੇਂਟ ਦਾ ਵੀ ਟਰੈਕਟਰ ਪੂਰਾ ਵਧੀਆ ਪਿਆ। ਇੰਜਨ ਉਂਜਨ ਦਾ ਇਹਨਾਂ ਦਾ ਜਮਾ ਬੰਦ ਹੀ ਹੁੰਦਾ ਜੀ।
ਜੌਂਡੀਅਰ ਵਾਂਗੂ ਦੋ ਹਜ਼ਾਰ ਨੌ ਮਾਡਲ ਆ ਜੀ ਟਰੈਕਟਰ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਚੈੱਕ ਕਰ ਲਓ ਜੀ, ਜਮਾਂ ਨਵਿਆਂ ਵਰਗਾ ਟਰੈਕਟਰ ਹੈ। ਤੇ ਬਾਕੀ ਇੰਜਣ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੋ ਜੀ, ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਆਪਦੇ ਘਰੇ ਲਿਜਾ ਸਕਦੇ। ਤੇ ਅੱਗੇ ਆ ਗਿਆ ਜੀ ਨਿਊ ਹਾਲੈਂਡ ਪਚਵੰਜਾ ਸੌ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਮਗਰਲੇ ਟਾਇਰ ਸੋਲਾਂ ਵਾਲੇ, ਚੌਂਕੜਾ ਜਮਾ ਨਵਿਆਂ ਵਾਂਗੂ ਪਿਆ ਟਰੈਕਟਰ ਦਾ। ਥ੍ਰੀ ਸਪੀਡ ਹੈ ਟਰੈਕਟਰ, ਟੌਪ ਮਾਡਲ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ।
ਤੇਰਾ ਯਾਰ।
ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਜਿਹੜਾ ਕੁਛ ਨਾਲ ਹੋਊਗਾ ਜੀ ਉਹ ਬਾਈ ਨਾਲ ਦੇਣਗੇ ਟਰੈਕਟਰ ਦੇ। ਜਿਹੜਾ ਟਰੈਕਟਰ ਪਸੰਦ ਆਉਂਦਾ, ਬਾਈਆਂ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਕਰ ਲਓ ਸੰਪਰਕ। ਜਮਾ ਨਵਿਆਂ ਵਰਗਾ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ ਤਰਵੰਜਾ ਦਸ ਜੌਂਡੀਅਰ, ਫੇਰ ਕਾਲੇ ਢਿੱਡ ਵਾਲਾ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਬਹੁਤ ਵਧੀਆ ਕੰਡੀਸ਼ਨ ਹੈ ਟਾਇਰਾਂ ਦੀ। ਹੁੱਡ ਵਾਲੀ ਛਤਰੀ ਲੱਗੀ ਹੈ, ਰੰਗ ਪੇਂਟ ਦਾ ਟਰੈਕਟਰ ਪੂਰਾ ਓਕੇ ਹੈ। ਉਸ ਤੋਂ ਬਾਅਦ ਇੰਜਣ ਉਂਜਣ ਦੇਖ ਲਓ ਜੀ, ਜਮਾ ਸੀਲਡ ਆ ਟਰੈਕਟਰ ਦਾ, ਜਮਾ ਤੁਪਕਾ ਵੀ ਨਹੀਂ ਕਿਤੋਂ ਲੀਕ ਕਰਦਾ, ਪ੍ਰੈਸ਼ਰ ਹੈ ਜੀ ਕੰਪਨੀ ਵੱਲੋਂ। ਦੋ ਹਜ਼ਾਰ ਨੌ ਮਾਡਲ ਹੈ ਜੀ ਟਰੈਕਟਰ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਲਓ ਜੀ ਦੇਖ ਲਓ, ਜਮਾ ਰੰਗ ਪੇਂਟ ਮਗਰਾਟ ਮਗਰੂਟ ਟਰੈਕਟਰ ਦੇ ਪੂਰੇ ਵਧੀਆ ਪਿਆ, ਟਾਇਰ ਵੀ ਜਮਾ ਕੰਪਨੀ ਦੇ ਪਾਏ ਹੋਏ ਆ। ਲਓ ਜੀ, ਆਪਣੇ ਜਿਹੜੇ ਵੀਰ ਨਵੇਂ ਜੁੜੇ ਆ ਆਪਣੇ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਆਪਾਂ ਤੁਹਾਡੇ ਵਾਸਤੇ ਐਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਕਮੈਂਟ ਕਰ ਦਿਆ ਕਰੋ ਜੀ ਕਿਹੜਾ ਟਰੈਕਟਰ ਤੁਹਾਨੂੰ ਚਾਹੀਦਾ, ਆਪਾਂ ਉਹੀ ਵੀਡੀਓ ਦੇ ਵਿੱਚ ਲੈ ਕੇ ਆਇਆ ਕਰਾਂਗੇ ਜੀ। ਧੰਨਵਾਦ।